ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Saka Nankana Sahib ਦੀ ਆਪਾਂ ਗੱਲ ਕਰਦੇ ਆ ਰਹੇ ਹਾਂ ਤੇ ਕੱਲ ਆਪਾਂ ਨੇ ਗੱਲ ਕੀਤੀ ਸੀ ਗੁਰੂ ਤੇ ਭਰੋਸੇ ਦੀ, ਗੁਰੂ ਤੇ ਵਿਸ਼ਵਾਸ ਦੀ। ਜਿਹੜੇ ਲੋਕ ਕਹਿੰਦੇ ਆ ਗੁਰੂ ਮਾਲਕ ਜੀ ਸੁਣਦੇ ਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਨੇ, ਉਹਨਾਂ ਲੋਕਾਂ ਨੂੰ ਜ਼ਰੂਰ ਵਿਸ਼ਵਾਸ ਕੱਲ ਵਾਲੀ ਵੀਡੀਓ ਸੁਣ ਕੇ ਹੋ ਗਿਆ ਹੋਵੇਗਾ। ਤੁਸੀਂ ਗੁਰੂ ਨਾਲ ਗੱਲ ਕਰੋ, ਗੁਰੂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਬੈਠਾ ਹੈ। ਗੁਰੂ ਨੂੰ ਸਵਾਲ ਕਰੋ, ਗੁਰੂ ਮਾਲਕ ਜੀ ਤੁਹਾਨੂੰ ਜਵਾਬ ਦੇਣਗੇ। ਦੇਵਾ ਸਿੰਘ ਵਾਲਾ ਤੋਂ ਅਰਦਾਸ ਕਰਕੇ ਇਹ ਜਥਾ ਤੁਰ ਪਿਆ ਆ ਲਛਮਣ ਸਿੰਘ ਧਾਰੋਵਾਲ ਹੋਣੇ। ਉਧਰ ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਿਆ, ਮਾਸਟਰ ਤਾਰਾ ਸਿੰਘ ਉਹਨਾਂ ਨੂੰ ਪਤਾ ਲੱਗ ਪਿਆ ਆ ਕਿ ਲਛਮਣ ਸਿੰਘ ਧਾਰੋਵਾਲ, ਕਰਤਾਰ ਸਿੰਘ ਝੱਬਰ, ਬੂਟਾ ਸਿੰਘ ਲੈਨਪੁਰੀਆ ਜਥੇ ਲੈ ਕੇ ਨਨਕਾਣਾ ਸਾਹਿਬ ਚੱਲੇ ਆ। ਪਰ ਇਹ ਵੀ ਸ਼੍ਰੋਮਣੀ ਕਮੇਟੀ ਨੂੰ ਪਤਾ ਸੀਗਾ ਕਿ ਨਰੈਣੂ ਮਹੰਤ ਨੇ ਇਹਨਾਂ ਦੀ ਮੌਤ ਦਾ ਇੰਤਜ਼ਾਮ ਕੀਤਾ ਹੋਇਆ ਆ, ਸਾਡੇ ਜਥੇ ਦਾ, ਸਾਡੇ ਸਿੱਖਾਂ ਦਾ, ਸਾਡੀ ਕੌਮ ਦਾ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਮਾਸਟਰ ਤਾਰਾ ਸਿੰਘ ਉਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਕੋਈ ਵੀ ਜਥਾ ਸਾਡੀ ਆਗਿਆ ਤੋਂ ਬਿਨਾਂ ਨਹੀਂ ਜਾਵੇਗਾ, ਇਹਨਾਂ ਜਥਿਆਂ ਨੂੰ ਰੋਕਿਆ ਜਾਵੇ। ਹੁਣ ਰੋਕੇਗਾ ਕੌਣ? ਭਾਈ ਦਲੀਪ ਸਿੰਘ ਉਹਨਾਂ ਨੇ ਜ਼ਿੰਮੇਵਾਰੀ ਲਿੱਤੀ ਕਿ ਮੈਂ ਰੋਕਾਂਗਾ। ਭਾਈ ਦਲੀਪ ਸਿੰਘ ਉਹਨਾਂ ਨੇ ਕਰਤਾਰ ਸਿੰਘ ਝੱਬਰ ਦਾ ਜਥਾ ਰੋਕ ਦਿੱਤਾ, ਬੂਟਾ ਸਿੰਘ ਲੈਨਪੁਰੀਏ ਦਾ ਜਥਾ ਰੋਕ ਦਿੱਤਾ। ਤੇ ਕਰਤਾਰ ਸਿੰਘ ਝੱਬਰ ਨੇ ਕਿਹਾ ਸੀਗਾ, ਲਛਮਣ ਸਿੰਘ ਨੂੰ ਕੌਣ ਰੋਕੇਗਾ? ਦਲੀਪ ਸਿੰਘ ਨੇ ਫੇਰ ਛਾਤੀ ਤੇ ਹੱਥ ਮਾਰਿਆ, ਆਖਿਆ ਮੈਂ ਰੋਕਾਂਗਾ। ਕਰਤਾਰ ਸਿੰਘ ਝੱਬਰ ਨੇ ਆਖਿਆ ਕਿ ਸਵੇਰੇ ਅੰਮ੍ਰਿਤ ਵੇਲੇ 20 ਫਰਵਰੀ ਨੂੰ ਚੰਦਰਕੋਟ ਦੀ ਝਾਲ ਦੇ ਉੱਤੇ ਲਛਮਣ ਸਿੰਘ ਧਾਰੋਵਾਲ ਨੇ ਆਪਣਾ ਜਥਾ ਲੈ ਕੇ ਪਹੁੰਚਣਾ, ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਮਿਲਿਓ। ਸਾਰੀ ਰਾਤ ਭਾਈ ਦਲੀਪ ਸਿੰਘ ਲਛਮਣ ਸਿੰਘ ਧਾਰੋਵਾਲ ਨੂੰ ਲੱਭਦਾ ਰਿਹਾ, ਪਰ ਨਹੀਂ ਮਿਲੇ। ਇਸੇ ਨਨਕਾਣਾ ਸਾਹਿਬ ਦੇ ਬਾਹਰ ਇੱਕ ਬਹੁਤ ਵੱਡਾ ਕਾਰਖਾਨਾ ਸੀਗਾ। ਉਸ ਕਾਰਖਾਨੇ ਦੇ ਜਿਹੜੇ ਮਾਲਕ ਸੀਗੇ ਸਰਦਾਰ ਊਧਮ ਸਿੰਘ ਹੋਣੇ ਜੀ ਸੀਗੇ, ਤੇ ਉਹਨਾਂ ਦੇ ਕੋਲ ਇੱਕ ਗੁਰੂ ਕਾ ਸਿੱਖ ਭਾਈ ਵਰਿਆਮ ਸਿੰਘ ਕੰਮ ਕਰਦੇ ਸੀਗੇ, ਜਿਹੜੇ ਕਿ ਸਿੱਖ ਪੰਥ ਦੇ ਲਈ, ਸਿੱਖ ਕੌਮ ਦੇ ਲਈ ਬਹੁਤ ਆਪਣੇ ਜੀਵਨ ਵਿੱਚ ਇਹਨਾਂ ਨੇ ਸੇਵਾਵਾਂ ਨਿਭਾਈਆਂ ਸਨ, ਸੇਵਾ ਕੌਮ ਦੀ ਕਰਦੇ ਸੀਗੇ। ਦਲੀਪ ਸਿੰਘ ਨੇ ਚਿੱਠੀ ਦਿੱਤੀ ਭਾਈ ਵਰਿਆਮ ਸਿੰਘ ਨੂੰ ਕਿ ਤੁਸੀਂ ਲਛਮਣ ਸਿੰਘ ਧਾਰੋਵਾਲ ਨੂੰ ਚਿੱਠੀ ਦੇ ਰਹੇ ਹੋ ਕਿ ਪੰਥ ਦਾ ਹੁਕਮ ਹੈ, ਤੁਸੀਂ ਨਨਕਾਣਾ ਸਾਹਿਬ ਨਹੀਂ ਜਾਣਾ ਆ। ਦਲੀਪ ਸਿੰਘ ਲੱਭਦਾ ਰਿਹਾ, ਨਹੀਂ ਮਿਲਿਆ ਜੀ। ਵਰਿਆਮ ਸਿੰਘ ਨੂੰ ਚਿੱਠੀ ਦਿੱਤੀ। ਸਵੇਰੇ ਵਰਿਆਮ ਸਿੰਘ ਚਿੱਠੀ ਲੈ ਕੇ ਲਛਮਣ ਸਿੰਘ ਧਾਰੋਵਾਲ ਜੀ ਦਾ ਜਦੋਂ ਜਥਾ ਮਿਲਦਾ, ਉਹਨਾਂ ਨੂੰ ਦਿੱਤੀ। ਲਛਮਣ ਸਿੰਘ ਧਾਰੋਵਾਲ ਥੋੜਾ ਜਿਹਾ ਸੋਚੀ ਪਏ, ਪਰ ਨਾਲ ਜਥੇ ਵਿੱਚ ਆਏ ਹੋਏ ਭਾਈ ਟਹਿਲ ਸਿੰਘ ਨੇ ਕਿਹਾ, ਅਸੀਂ ਹੁਣ ਅਰਦਾਸ ਕਰਕੇ ਤੁਰੇ ਆ, ਜੇ ਅਰਦਾਸ ਕਰਕੇ ਅਸੀਂ ਪਿਛਾਂਹ ਮੁੜਾਂਗੇ ਅਸੀਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗੇ ਤੇ ਗੁਰੂ ਨੂੰ ਕੀ ਮੂੰਹ ਦਿਖਾਵਾਂਗੇ। ਬਰਿਆਮ ਸਿੰਘ ਦੇ ਕਹਿਣ ਤੇ ਵੀ ਲਛਮਣ ਸਿੰਘ ਜੀ ਦਾ ਜਥਾ ਨਹੀਂ ਰੁਕਿਆ। ਅੰਮ੍ਰਿਤ ਵੇਲੇ ਹੁਣ ਇਹ ਕਹਿੰਦੇ ਅਸੀਂ ਜ਼ਰੂਰ ਨਨਕਾਣਾ ਸਾਹਿਬ ਜਾਵਾਂਗੇ, ਉੱਥੇ ਬਾਬੇ ਨਾਨਕ ਦੀ ਬਾਣੀ ਦਾ ਪਾਠ ਕਰਾਂਗੇ। ਇੱਥੇ ਭਾਈ ਟਹਿਲ ਸਿੰਘ ਜੀ ਨੇ ਆਈਆਂ ਹੋਈਆਂ ਨਾਲ ਬੀਬੀਆਂ ਜਿਹੜੀਆਂ ਸੀਗੀਆਂ, ਬੀਬੀ ਇੰਦਰਜੀਤ ਕੌਰ, ਉਹਨਾਂ ਦੀ ਨੂੰਹ, ਹੋਰ ਦੋ ਚਾਰ ਬੀਬੀਆਂ, ਉਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ 18 ਰੁਪਏ ਕੱਢ ਕੇ ਦਿੱਤੇ ਤੇ ਆਖਿਆ, ਤੁਸੀਂ ਤੰਬੂ ਸਾਹਿਬ ਜੋ ਸਥਾਨ ਹੈ ਉੱਥੇ ਚਲੇ ਜਾਓ, ਤੁਸੀਂ ਉੱਥੇ ਜਾ ਕੇ ਤੁਸੀਂ ਬੈਠੋ। ਤੇ 18 ਰੁਪਏ ਆਪਣੇ ਹੱਥ ਵਿੱਚ ਕੱਢ ਕੇ ਬੀਬੀ ਇੰਦਰਜੀਤ ਕੌਰ ਨੂੰ ਦਿੱਤੇ। ਤੇ ਬੀਬੀ ਇੰਦਰਜੀਤ ਕੌਰ ਨੇ ਪੁੱਛਿਆ ਸੀਗਾ ਕਿ ਵੀਰਿਆ, ਇਹ 18 ਰੁਪਏ ਮੈਨੂੰ ਕਿਉਂ ਦਿੱਤੇ ਆ, ਕੀ ਕਰਨਾ ਇਹਨਾਂ ਦਾ? ਤੇ ਭਾਈ ਟਹਿਲ ਸਿੰਘ ਨੇ ਆਖਿਆ ਸੀਗਾ, ਜਦੋਂ ਸਾਡੀ ਸ਼ਹੀਦੀ ਹੋ ਗਈ ਤੇ ਇਹ 18 ਰੁਪਏ ਸਾਡੇ ਲੰਗਰਾਂ ਦੇ ਵਿੱਚ ਸਾਡੇ ਨਾਮ ਦੇ ਪਾ ਦਿਓ, ਜਦੋਂ ਸਿੱਖ ਕੌਮ ਸਾਡੀ ਭੋਗ ਤੇ ਪਹੁੰਚੇਗੀ ਤੇ ਇਹਨਾਂ 18 ਰੁਪਏ ਦੇ ਨਾਲ ਜੋ ਲੰਗਰ ਲੱਗਣਗੇ ਉਹਨਾਂ ਲੰਗਰਾਂ ਦੇ ਵਿੱਚ ਸਾਡਾ ਵੀ ਯੋਗਦਾਨ ਹੋ ਜਾਏਗਾ। ਭਾਈ ਟਹਿਲ ਸਿੰਘ ਜੀ, ਹੋਰ ਗੁਰੂ ਕੇ ਸਿੱਖ ਭਾਈ ਲਛਮਣ ਸਿੰਘ ਧਾਰੋਵਾਲ ਜੀ, ਇਹ ਹੁਣ ਮੋਢੀ ਬਣ ਕੇ ਅੰਮ੍ਰਿਤ ਵੇਲੇ 4:45 ਵਜੇ ਇਹ ਨਨਕਾਣਾ ਸਾਹਿਬ ਦਾਖਲ ਹੋ ਗਏ। ਹੁਣ ਇਹਨਾਂ ਦੇ ਮਨ ਵਿੱਚ ਇਹ ਹੈ ਕਿ ਅੰਦਰ ਨਰੈਣੂ ਮਹੰਤ ਨਹੀਂ ਹੈ, ਪਰ ਅਸਲ ਵਿੱਚ ਇਹ ਹੋਇਆ ਸੀਗਾ, ਜਦੋਂ ਨਰੈਣੂ ਮਹੰਤ 19 ਤਰੀਕ ਨੂੰ ਲਾਹੌਰ ਚੱਲਿਆ ਸੀਗਾ 3:44 ਤੇ ਜਦੋਂ ਟ੍ਰੇਨ ਦੇ ਵਿੱਚ ਇਹ ਬੈਠਾ, ਨਾਲ ਇੱਕ ਮੁਸਲਮਾਨ ਔਰਤ ਨੇ ਇਹਨੂੰ ਕਿਹਾ ਕਿ ਤੂੰ ਕਿੱਧਰ ਨੂੰ ਚੱਲਿਆ ਆ, ਤੇਰੇ ਪਿੱਛੋਂ ਤਾਂ ਕਾਲੀਆਂ ਪੱਗਾਂ ਵਾਲੇ, ਨੀਲੀਆਂ ਪੱਗਾਂ ਵਾਲੇ ਅਕਾਲੀ ਆ ਰਹੇ ਨੇ, ਜਿਨ੍ਹਾਂ ਨੇ ਆ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਆਪਣੇ ਹੱਥੀਂ ਲੈਣੀ ਆ, ਤੈਨੂੰ ਅੰਦਰ ਨਹੀਂ ਵੜਨ ਦੇਣਾ ਆ। ਨਰੈਣੂ ਮਹੰਤ ਨੇ ਚਲਦੀ ਗੱਡੀ ਵਿੱਚੋਂ ਛਾਲ ਮਾਰੀ ਤੇ ਇਹ 19 ਸ਼ਾਮ ਨੂੰ ਨਨਕਾਣਾ ਸਾਹਿਬ ਵਾਪਸ ਆ ਗਿਆ। ਇਹਨੇ ਆਉਂਦੇ ਹੀ ਤੇਲ ਦੇ ਪੀਪੇ ਮੰਗਵਾਏ, ਛਬੀਆਂ, ਟਕੂਏ, ਗੰਡਾਸੇ, ਬੰਦੂਖਾਂ, ਇਹਨੇ ਸਭ ਕੁਝ ਤਿਆਰ ਕਰ ਲਿਆ ਕਿ ਜਿਹੜਾ ਵੀ ਅਕਾਲੀ, ਜਿਹੜਾ ਵੀ ਕੋਈ ਸਿੱਖ ਨਨਕਾਣਾ ਸਾਹਿਬ ਆਏਗਾ ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਰੱਖ ਦਿਓ, ਤਵੀਆਂ ਟਕੂਏ ਇਹ ਨੇਜਿਆਂ ਦੇ ਨਾਲ ਮਾਰ ਕੇ ਰੱਖ ਦਿਓ, ਸਾੜ ਕੇ ਰੱਖ ਦਿਓ, ਕੋਈ ਇੱਥੋਂ ਬਚ ਕੇ ਨਾ ਜਾਵੇ। ਅੰਮ੍ਰਿਤ ਵੇਲੇ ਭਾਈ ਲਛਮਣ ਸਿੰਘ ਧਾਰੋਵਾਲ ਦਾ ਜਥਾ ਨਨਕਾਣਾ ਸਾਹਿਬ ਪਹੁੰਚਿਆ। ਇੱਕ ਤਾਬਿਆ ਤੇ ਬੈਠਾ ਮਹੰਤ ਪਾਠ ਕਰਦਾ ਸੀ, ਜਥੇ ਨੂੰ ਦੇਖ ਕੇ ਉੱਠ ਗਿਆ। ਭਾਈ ਲਛਮਣ ਸਿੰਘ ਧਾਰੋਵਾਲ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਨੂੰ ਮੱਥਾ ਟੇਕ ਕੇ ਆਪ ਤਾਬਿਆਂ ਤੇ ਬੈਠ ਕੇ ਤੇ ਥੱਲੇ ਸਿੱਖ ਜੋਟੀਆਂ ਦੇ ਵਿੱਚ ਸ਼ਬਦ ਗਾਉਣੇ ਸ਼ੁਰੂ ਕਰ ਦਿੰਦੇ ਆ।
ਨਰੈਣੂ ਮਹੰਤ ਅੰਦਰ ਬੈਠਾ ਤੇ ਆਖਦਾ ਗੁੰਡਿਆਂ ਨੂੰ, ਆਪਣਿਆਂ ਨੂੰ, ਕਹਿੰਦਾ ਹੁਣ ਕੀ ਦੇਖਦੇ ਹੋ, ਜਾਓ ਉਹਨਾਂ ਸਿੱਖਾਂ ਦੇ ਉੱਤੇ ਹਮਲਾ ਕਰ ਦਿਓ। ਬਾਣੀ ਪੜ੍ਹਦੇ ਹੋਏ ਸਿੱਖਾਂ ਦੇ ਉੱਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਗਈ। ਪਹਿਲੀ ਗੋਲੀ ਦਰਵਾਜ਼ੇ ਉੱਤੇ ਖੜੇ ਹੋਏ ਭਾਈ ਟਹਿਲ ਸਿੰਘ ਜੀ ਦੇ ਵੱਜਦੀ ਹੈ। ਇਹ ਉਹੀ ਭਾਈ ਟਹਿਲ ਸਿੰਘ ਜਿਹੜਾ ਬਾਹਰ 18 ਰੁਪਏ ਦੇ ਕੇ ਆਇਆ ਸੀਗਾ, ਉਹ ਇਹਨਾਂ ਦੇ ਸੀਨੇ ਵਿੱਚ ਗੋਲੀ ਵੱਜੀ ਤੇ ਭਾਈ ਟਹਿਲ ਸਿੰਘ ਨੇ ਆਖਿਆ ਸੀਗਾ, ਯਾਦ ਰੱਖੀ ਨਰੈਣੂ ਮਹੰਤਾ, ਆ ਮੇਰੇ ਸੀਨੇ ਵਿੱਚ ਵੱਜੀ ਹੋਈ ਗੋਲੀ, ਮੇਰੇ ਸੀਨੇ ਵਿੱਚੋਂ ਨਿਕਲ ਰਿਹਾ ਖੂਨ ਜ਼ਰੂਰ ਬਾਬੇ ਨਾਨਕ ਦੀ ਧਰਤੀ ਨੂੰ ਆਜ਼ਾਦ ਕਰਵਾਏਗਾ। ਸ਼ਹੀਦੀ ਦਾ ਜਾਮ ਪੀ ਗਏ। ਅੰਦਰ ਨਿਹੱਥੇ ਸਿੱਖਾਂ ਤੇ ਗੋਲੀਆਂ, ਟਕੂਏ, ਨੇਜੇ, ਗੰਡਾਸੀਆਂ ਮਾਰੀਆਂ ਗਈਆਂ, ਸਿੱਖਾਂ ਦੇ ਟੁਕੜੇ ਟੁਕੜੇ ਕੀਤੇ ਗਏ, ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਮਾਲਕ ਜੀ ਤਾਬਿਆਂ ਤੇ ਬੈਠੇ ਲਛਮਣ ਸਿੰਘ ਧਾਰੋਵਾਲ, ਉਹਨਾਂ ਦੇ ਵੱਲ ਗੋਲੀ ਚਲਾਈ ਗਈ। ਇੱਕ ਗੋਲੀ ਧੰਨ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਤੇ ਵੱਜਦੀ ਹੈ। ਭਾਈ ਲਛਮਣ ਸਿੰਘ ਧਾਰੋਵਾਲ ਜੱਫਾ ਪਾ ਲੈਂਦਾ ਗੁਰੂ ਗ੍ਰੰਥ ਸਾਹਿਬ ਨੂੰ, ਸਾਰੀਆਂ ਬਾਹਾਂ ਛਲਣੀਆਂ ਹੋ ਜਾਂਦੀਆਂ ਆ, ਸਾਰੀਆਂ ਬਾਹਾਂ ਦਾ ਖੂਨ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਉੱਤੇ ਡਿੱਗਦਾ ਆ। ਲਛਮਣ ਸਿੰਘ ਧਾਰੋਵਾਲ ਆਖਦਾ, ਨਰੈਣੂ ਮਹੰਤਾ, ਉਹ ਇਸੇ ਗੁਰੂ ਦੇ ਨਾਮ ਦਾ ਤੂੰ ਹੁਣ ਤੱਕ ਖਾਧਾ ਆ, ਅੱਜ ਉਸੇ ਗੁਰੂ ਨੂੰ ਗੋਲੀਆਂ ਮਾਰਦਾ ਆ, ਤੂੰ ਗੁਰੂ ਨੂੰ ਗੋਲੀਆਂ ਨਾ ਮਾਰ, ਤੇ ਗੋਲੀਆਂ ਮਾਰਨੀਆਂ ਤੇ ਮੈਨੂੰ ਮਾਰ। ਤਾਬਿਆਂ ਤੇ ਬੈਠੇ ਲਛਮਣ ਸਿੰਘ ਧਾਰੋਵਾਲ ਨੂੰ ਦਸਤਾਰ ਉਤਾਰ ਕੇ ਕੇਸਾਂ ਤੋਂ ਪਕੜ ਕੇ ਬਾਹਰ ਘੜੀਸ ਕੇ ਲਿਆਂਦਾ। ਇਸ ਲਛਮਣ ਸਿੰਘ ਧਾਰੋਵਾਲ ਜੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਨੇਜੇ ਮਾਰੇ, ਟਕੂਏ ਮਾਰੇ, ਗੰਡਾਸੀਆਂ ਮਾਰੀਆਂ। ਇਹਨਾਂ ਨੂੰ ਜੰਡ ਦੇ ਨਾਲ ਪੁੱਠਾ ਲਟਕਾ ਦਿੱਤਾ ਗਿਆ ਤੇ ਪੁੱਠਾ ਲਟਕਾ ਕੇ ਭਾਈ ਲਛਮਣ ਸਿੰਘ ਧਾਰੋਵਾਲ ਜੀ ਦੇ ਪਵਿੱਤਰ ਦੇਹ ਨੂੰ, ਇਹਨਾਂ ਦੇ ਸਰੀਰ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਲਛਮਣ ਸਿੰਘ ਧਾਰੋਵਾਲ ਨੂੰ ਜਿਉਂਦਾ ਸਾੜ ਦਿੱਤਾ ਗਿਆ ਜੰਡ ਦੇ ਨਾਲ ਪੁੱਠਾ ਲਟਕਾ ਕੇ। ਹੋਰ ਇੱਥੇ ਬੇਅੰਤ ਸਿੱਖਾਂ ਦੇ ਉੱਤੇ ਗੋਲੀਆਂ ਚੱਲੀਆਂ, ਕਿਰਪਾਨਾਂ ਦੇ ਨਾਲ ਖਤਮ ਕਰ ਦਿੱਤੇ ਗਏ। ਇੱਕ ਸਿੱਖ ਨੇ ਭਾਈ ਦਰਬਾਰਾ ਸਿੰਘ, ਜੋ ਭਾਈ ਕੇਹਰ ਸਿੰਘ ਜੀ ਦਾ ਪੁੱਤਰ ਸੀਗਾ, ਕਿ ਇਹ ਬੱਚਾ ਇਹਦੇ ਉੱਪਰ ਜ਼ੁਲਮ ਨਾ ਹੋਵੇ, ਉਹਨਾਂ ਨੂੰ ਭਾਈ ਦਰਬਾਰਾ ਸਿੰਘ ਉਹਨਾਂ ਨੂੰ ਇੱਕ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇੱਥੇ ਖੂਨੀ ਮੰਜ਼ਰ ਸ਼ੁਰੂ ਹੋਇਆ। ਕਈਆਂ ਦੀ ਬਾਂਹ ਵੱਢੀ ਗਈ, ਕਿਸੇ ਦਾ ਸਿਰ ਵੱਢਿਆ ਗਿਆ, ਕਿਸੇ ਦੀ ਲੱਤ ਵੱਢੀ ਗਈ, ਕਿਸੇ ਦੇ ਕੇਸ ਖੁੱਲੇ, ਦਸਤਾਰਾਂ ਖੁੱਲੀਆਂ। ਸਾਰੇ ਨਨਕਾਣਾ ਸਾਹਿਬ ਦੇ ਅੰਦਰ ਸਿੱਖਾਂ ਦੀਆਂ ਮਾਸ ਦੀਆਂ ਬੋਟੀਆਂ ਖਿਲਰੀਆਂ ਪਈਆਂ, ਸਿੱਖਾਂ ਦੇ ਮਾਸ ਖਿਲਰੇ ਪਏ, ਬਹੁਤ ਕੁਛ ਅੰਦਰ ਹੋਇਆ। ਇੱਧਰ ਦਲੀਪ ਸਿੰਘ ਨੂੰ ਪਤਾ ਲੱਗਾ, ਦਲੀਪ ਸਿੰਘ ਨੰਗੇ ਪੈਰੀ ਦੌੜਿਆ। ਨਰੈਣੂ ਮਹੰਤ ਘੋੜੇ ਦੇ ਉੱਤੇ ਸਵਾਰ ਗੋਲੀਆਂ ਚਲਾ ਰਿਹਾ ਆ। ਦਲੀਪ ਸਿੰਘ ਨੇ ਉੱਚੀ ਦੇ ਕੇ ਆਵਾਜ਼ ਮਾਰੀ, ਨਰੈਣੂ ਮਹੰਤਾ, ਇਹ ਤੂੰ ਚੰਗਾ ਨਹੀਂ ਕੀਤਾ। ਕਈ ਵਿਦਵਾਨਾਂ ਨੇ ਲਿਖਿਆ ਕਿ ਨਰੈਣੂ ਮਹੰਤ ਦਲੀਪ ਸਿੰਘ ਇਹ ਕਲਾਸ ਫੈਲੋ ਸੀ। ਨਰੈਣੂ ਮਹੰਤ ਨੇ ਆਖਿਆ, ਦਲੀਪ ਸਿੰਘ ਤੂੰ ਵੀ ਅਕਾਲੀ ਹੋ ਗਿਆ ਆ।
ਤੇ ਨਰੈਣੂ ਮਹੰਤ ਨੇ 3-4 ਗੋਲੀਆਂ ਭਾਈ ਦਲੀਪ ਸਿੰਘ ਦੀ ਛਾਤੀ 'ਚ ਮਾਰ ਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਦੂਰ ਦੁਰੇਡੇ ਭਾਈ ਊਤਮ ਸਿੰਘ ਨੂੰ ਪਤਾ ਲੱਗਦਾ ਆ, ਵਰਿਆਮ ਸਿੰਘ ਨੂੰ ਪਤਾ ਲੱਗਦਾ, ਉਹਨਾਂ ਨੇ ਦੂਰ ਦੁਰੇਡੇ ਸਾਰੀ ਇਹ ਗੱਲ ਨੂੰ ਪਹੁੰਚਾ ਦਿੱਤਾ ਗਿਆ ਕਿ ਨਨਕਾਣਾ ਸਾਹਿਬ ਗੋਲੀ ਚੱਲ ਗਈ ਆ, ਜੋ ਸ਼ਹੀਦੀ ਜਥਾ ਗਿਆ ਸੀਗਾ ਉਹਨਾਂ ਵਿੱਚੋਂ ਇੱਕ ਵੀ ਸਿੱਖ ਨਹੀਂ ਬਚਿਆ, ਸਾਰਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸਾਰੇ ਜਦੋਂ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਨਾ ਸੰਗਤ ਜੀ, ਜਿੱਥੇ ਭਾਈ ਦਰਬਾਰਾ ਸਿੰਘ ਜੀ ਬੰਦ ਸੀ ਨਾ ਅਲਮਾਰੀ ਦੇ ਵਿੱਚ, ਤੇ ਭਾਈ ਦਰਬਾਰਾ ਸਿੰਘ ਜੀ ਅੰਦਰੋਂ ਬੋਲਦੇ ਸੀਗੇ ਤੇ ਆਖਦੇ ਸੀ, ਬਾਪੂ ਘਰੋਂ ਦਾਦੀ ਨੇ ਇਕੱਠੇ ਤੋਰੇ ਸੀਗੇ, ਉਹ ਕੱਲਾ ਨਾ ਕਿਤੇ ਸ਼ਹੀਦੀ ਦਾ ਜਾਮ ਪੀ ਜੀ, ਮੈਨੂੰ ਵੀ ਆਪਣੇ ਨਾਲ ਸ਼ਹੀਦੀ ਦਾ ਜਾਮ ਪਿਲਾਈ। ਸਾਰੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਆ। ਨਰੈਣੂ ਮਹੰਤ ਕਹਿੰਦਾ ਕਿ ਸਾਰੀ ਸਫਾਈ ਕਰ ਦਿਓ, ਪਤਾ ਹੀ ਨਾ ਲੱਗੇ ਕਿ ਇੱਥੇ ਕੁਝ ਹੋਇਆ ਆ। ਨਰੈਣੂ ਮਹੰਤ ਦੇ ਗੁੰਡੇ ਅੰਦਰ ਸਫਾਈ ਕਰਦੇ, ਸਫਾਈ ਕਰਦੇ ਕਰਦੇ ਜਦੋਂ ਅੰਦਰ ਕਮਰਿਆਂ ਦੇ ਵਿੱਚ ਗਏ ਕਿ ਕੀ ਦੇਖਦੇ ਆ ਕਿ ਇੱਕ ਅਲਮਾਰੀ ਦੇ ਵਿੱਚ ਕੁਝ ਆਵਾਜ਼ ਆ ਰਹੀ ਹੈ। ਜਦੋਂ ਉਸ ਆਵਾਜ਼ ਨੂੰ ਸੁਣਿਆ ਤੇ ਇੱਕ ਮਹੰਤ ਦਾ ਗੁੰਡਾ ਡਰ ਜਾਂਦਾ ਆ। ਉਹ ਆਖਦਾ, ਕਹਿੰਦਾ ਇਹ ਆਵਾਜ਼ ਕਿੱਥੋਂ ਆ ਰਹੀ ਹੈ, ਇਹ ਕਿਹੜੀ ਬਲਾ ਆ? ਇੱਕ ਲੱਧੂ ਲੰਗੜਾ ਹੋਇਆ, ਉਹ ਕਹਿੰਦਾ ਮੈਂ ਵੱਡੀਆਂ ਵੱਡੀਆਂ ਬਲਾਂ ਨੂੰ ਇੱਥੇ ਸੈੱਟ ਕਰ ਦਿੱਤਾ, ਇਹ ਕਿਹੜੀ ਬਲਾ ਆ? ਅਲਮਾਰੀ ਖੋਲੀ, ਉਸ ਅਲਮਾਰੀ ਦੇ ਵਿੱਚ ਭਾਈ ਕੇਹਰ ਸਿੰਘ ਦਾ ਪੁੱਤਰ, ਜਿਹਦੀ ਉਮਰ 9 ਕੁ ਵਰਿਆਂ ਦੀ ਆ, ਭਾਈ ਦਰਬਾਰਾ ਸਿੰਘ, ਉਹ ਦੇਖਿਆ ਬੱਚਾ। ਬੱਚੇ ਨੂੰ ਦੇਖ ਕੇ ਸਾਰੇ ਮਹੰਤ ਦੇ ਗੁੰਡੇ ਬੜੇ ਹੈਰਾਨ ਹੋਏ। ਤੇ ਭਾਈ ਦਰਬਾਰਾ ਸਿੰਘ ਆਪਣੇ ਮੁਖ ਤੋਂ ਪਤਾ ਕੀ ਬੋਲੇ? ਉਹ ਕਹਿੰਦੇ ਮੇਰੇ ਪਿਤਾ ਜੀ ਕਿੱਥੇ ਨੇ? ਤੇ ਗੁੰਡੇ ਕਹਿੰਦੇ ਤੁਹਾਡੇ ਪਿਤਾ ਨੂੰ ਅਸੀਂ ਸ਼ਹੀਦ ਕਰ ਦਿੱਤਾ ਆ। ਤੇ ਭਾਈ ਦਰਬਾਰਾ ਸਿੰਘ ਜੀ ਕਹਿੰਦੇ ਫਿਰ ਮੈਨੂੰ ਵੀ ਸ਼ਹੀਦ ਕਰੋ। ਯਾਦ ਰੱਖਿਓ, ਸ਼ਹੀਦ ਮੈਨੂੰ ਉਸ ਤਰ੍ਹਾਂ ਕਰਿਓ ਜਿੱਦਾਂ ਤੁਸੀਂ ਮੇਰੇ ਬਾਪੂ ਨੂੰ ਕੀਤਾ ਆ। ਇੱਕ ਗੁੰਡੇ ਨੇ ਭਾਈ ਦਰਬਾਰਾ ਸਿੰਘ ਜੀ ਦੇ ਬਾਹਾਂ ਨੂੰ ਫੜਿਆ, ਇੱਕ ਗੁੰਡੇ ਨੇ ਭਾਈ ਦਰਬਾਰਾ ਸਿੰਘ ਦੇ ਲੱਤਾਂ ਨੂੰ ਪਕੜਿਆ ਤੇ ਇੱਕ ਗੁੰਡੇ ਨੇ ਤੇਜ਼ ਕਿਰਪਾਨ ਦੇ ਨਾਲ ਭਾਈ ਦਰਬਾਰਾ ਸਿੰਘ ਦੇ ਜਿਸਮ ਦੇ 2 ਟੁਕੜੇ ਕਰ ਦਿੱਤੇ। ਬਲਦੀ ਹੋਈ ਅੱਗ ਦੇ ਵਿੱਚ ਭਾਈ ਦਰਬਾਰਾ ਸਿੰਘ ਦੇ ਜਿਸਮਾਂ ਨੂੰ ਸੁੱਟਿਆ ਗਿਆ ਤੇ ਭਾਈ ਦਰਬਾਰਾ ਸਿੰਘ 9 ਸਾਲ ਦਾ ਤੁਰਿਆ ਹੋਇਆ ਪੁੱਤ ਆਪਣੀ ਪਿਓ ਦੀ ਉਂਗਲ ਲਾ ਕੇ ਆਇਆ ਸੀਗਾ ਨਨਕਾਣਾ ਸਾਹਿਬ। ਇਹਨਾਂ ਪਾਪੀਆਂ ਨੇ ਉਸ ਬੱਚੇ ਨੂੰ ਵੀ ਨਹੀਂ ਬਖਸ਼ਿਆ, ਉਸ ਬੱਚੇ ਨੂੰ ਵੀ ਇਹਨਾਂ ਨੇ ਸ਼ਹੀਦ ਕਰ ਦਿੱਤਾ। ਅੰਦਰ ਦਾ ਮੰਜ਼ਰ ਬੜਾ ਖਤਰਨਾਕ ਹੈ। ਸਿੱਖਾਂ ਦੀਆਂ ਲਾਸ਼ਾਂ ਸੜ ਰਹੀਆਂ ਨੇ, ਇੱਕ ਪਾਸੇ ਸਿੱਖਾਂ ਦੀਆਂ ਲਾਸ਼ਾਂ ਕੱਟੀਆਂ ਹੋਈਆਂ ਨੇ, ਕਿਸੇ ਦੀ ਬਾਂਹ ਕੱਟੀ, ਕਿਸੇ ਦੀ ਲੱਤ ਕੱਟੀ, ਕਿਸੇ ਦਾ ਧੜ ਕੱਟਿਆ, ਕਿਸੇ ਦਾ ਸਿਰ ਕੱਟਿਆ, ਕਿਤੇ ਜੰਡਾਂ ਦੇ ਨਾਲ ਸਿੱਖਾਂ ਦੀਆਂ ਲਾਸ਼ਾਂ ਲਮਕਦੀਆਂ ਹੋਈਆਂ ਆ, ਸਾੜੀਆਂ ਹੋਈਆਂ ਆ। ਇਹ ਅੰਦਰ ਦਾ ਇੰਨਾ ਖੂਨੀ ਮੰਜ਼ਰ, ਇੰਨਾ ਖਤਰਨਾਕ ਮੰਜ਼ਰ ਹੈ। ਨਰੈਣੂ ਮਹੰਤ ਆਖਦਾ, ਕਹਿੰਦਾ ਸਾਰੀ ਸਫਾਈ ਕਰ ਦਿਓ, ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਇੱਥੇ ਕੀ ਬਣਿਆ ਆ।
ਇਹ ਤੋਂ ਬਾਅਦ ਫਿਰ ਸਿੱਖ ਕੌਮ ਨੂੰ ਪਤਾ ਲੱਗਦਾ ਹੈ ਕਿ ਨਨਕਾਣਾ ਸਾਹਿਬ ਗੋਲੀ ਚੱਲੀ, ਕਿਵੇਂ ਕਰਤਾਰ ਸਿੰਘ ਝੱਬਰ ਆਉਂਦਾ ਆ, ਨਰੈਣੂ ਮਹੰਤ ਕੋਲੋਂ ਕਿਵੇਂ ਚਾਬੀਆਂ ਲੈਂਦੇ ਆ। ਇਹ ਆਪਾਂ ਕੱਲ ਵਾਲੀ ਵੀਡੀਓ 'ਚ ਸਾਰੀ ਗੱਲ ਕਰਾਂਗੇ, ਕੀ ਕੀ ਫੈਸਲੇ ਇਹਨਾਂ ਦੀ ਸ਼ਹੀਦੀ ਤੋਂ ਬਾਅਦ ਹੁੰਦੇ ਆ, ਸਾਕੇ ਨਨਕਾਣੇ ਸਾਹਿਬ ਤੋਂ ਬਾਅਦ ਕੀ ਬਦਲਾਵ ਆਇਆ ਸਿੱਖ ਕੌਮ ਦੇ ਗੁਰੂ ਘਰਾਂ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਆਪਾਂ ਕੱਲ ਦੀ ਆਖਰੀ ਵੀਡੀਓ ਵਿੱਚ ਆਪਾਂ ਸਾਰੀ ਗੱਲ ਕਰਾਂਗੇ। ਹਲੇ ਵੀ ਜੇ ਕਿਸੇ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਬੇਨਤੀ ਹੈ ਜਰੂਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਰੀਆਂ ਵੀਡੀਓਆਂ ਤੁਹਾਡੇ ਤੱਕ ਪਹੁੰਚ ਸਕੇ। ਆਪਣੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਜਰੂਰ ਜਾਣਕਾਰੀ ਦਿਵੋ। ਗੁਰੂ ਮਾਲਕ ਕਿਰਪਾ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।